ਮੈਨੂੰ ਇੱਕ ਬਚਨ ਚੇਤੇ ਆ ਗਿਆ ਤੇ ਮੈਨੂੰ ਇਹ ਵੀ ਚੇਤਾ ਆ ਵੀ ਮੇਰਾ ਟਾਈਮ ਜਿਹੜਾ ਨਾ ਹੋ ਗਿਆ ਵਾ। ਚਲੋ ਫਿਰ ਕੋਈ ਨਹੀਂ, ਪਰ ਬਚਨ ਸੁਣੋ ਜਿਹੜਾ ਆ ਗਿਆ ਏ। ਜੇ ਮੈਂ ਤੁਹਾਨੂੰ ਨਾ ਨਾ ਕਿਹਾ ਤੇ ਮੈਨੂੰ ਨਹੀਂ ਇਹਨੇ ਟਿਕਣ ਦੇਣਾ। ਕੋਈ ਵੀ ਬਚਨ ਹੁੰਦਾ ਜਿਹੜਾ ਆ ਗਿਆ ਹੁਣ ਚੱਲਣਾ ਹੀ ਚਾਹੀਦਾ। ਸਾਡੇ ਏਰੀਏ 'ਚ ਪਿੰਡ ਹੈ ਝੰਡੇਰ, ਉੱਥੇ ਮੈਂ ਇਤਿਹਾਸ ਸੁਣਾਉਣ ਡਿਆ ਤੇ ਇੱਕ ਭਾਊ ਨਾ ਬਾਅਦ 'ਚ ਮੈਨੂੰ ਆਵਾਜ਼ ਮਾਰ ਕੇ ਆਂਦਾ ਵੀ ਜਰਾ ਗੱਲ ਸੁਣ। ਹੁਣ ਜੇ ਕੋਈ ਪਿਆਰ ਵਾਲਾ ਆਵਾਜ਼ ਮਾਰੇ ਲੱਗਦਾ ਵੀ ਖੁਸ਼ ਹੋ ਗਿਆ, ਕੋਈ ਗੱਲ ਚੱਜ ਦੀ ਕਹੂਗਾ, ਤੇ ਜੇ ਕੋਈ ਓਦਾਂ ਦਾ ਬੰਦਾ ਆਵਾਜ਼ ਮਾਰੇ ਫਿਰ ਭੈ ਵੀ ਆ ਜਾਂਦਾ, ਪਤਾ ਨਹੀਂ ਕਿਹੜਾ ਸੱਪ ਕੱਢੇਗਾ। ਪਰ ਉਹ ਬੰਦਾ ਪਿਆਰ ਵਾਲਾ ਜਾਪਦਾ ਸੀ, ਮੈਨੂੰ ਕਹਿੰਦਾ ਗੱਲ ਸੁਣ। ਮੈਂ ਕਿਹਾ ਦੱਸੋ। ਕਹਿੰਦਾ ਯਾਰ ਤੂੰ ਇੰਨਾ ਇਤਿਹਾਸ ਗਾਉਣਾ, ਮੇਰਾ ਵੀ ਗਾ। ਮੈਂ ਕਿਹਾ ਤੈਨੂੰ ਤਾਂ ਮੈਂ ਵੇਖਿਆ ਪਹਿਲੀ ਵਾਰ ਹੀ, ਤੇਰਾ ਕੀ ਗਾਵਾਂ? ਜਿਹਨੂੰ ਮੈਂ ਵੇਖਿਆ ਹੀ ਪਹਿਲੀ ਵਾਰ ਉਹਦਾ ਮੈਂ ਕੀ ਦੱਸਣਾ ਸੀ। ਆਂਦਾ ਵੀ ਮੇਰੀ ਗੱਲ ਸੁਣ ਲਾ, ਜੇ ਤੇ ਕਹਿਣ ਵਾਲੀ ਹੋਈ ਤੇ ਕਹਿ ਦੀ, ਨਹੀਂ ਤੇ ਫਿਰ ਤੂੰ ਤੇ ਸੁਣ। ਮੈਂ ਕਿਹਾ ਚੱਲ ਸੁਣਾਓ। ਉਹ ਕਹਿੰਦੇ ਵੀ ਅਸੀਂ ਹੁੰਦੇ ਹਾਂ ਨਿੱਕੇ ਨਿੱਕੇ ਪੰਜ ਸੱਤ ਭਰਾ, ਤੇ ਅਸੀਂ ਪੜ੍ਹਦੇ ਹੁੰਦੇ ਹਾਂ ਸਕੂਲੇ ਦੂਜੀ ਤੀਜੀ ਜਮਾਤ 'ਚ। ਤੇ ਕਹਿੰਦੇ ਸਾਡੇ ਘਰ ਆਇਆ ਸਾਡਾ ਨਾਨਾ। ਸਾਡਾ ਨਾਨਾ ਬੜਾ ਗੁਰਮੁਖ ਸੀ ਤੇ ਗ੍ਰੰਥੀ ਸੀ, ਮਹਾਰਾਜ ਜੀ ਦੀ ਹਜ਼ੂਰੀ ਦਾ ਵਜ਼ੀਰ ਸੀ, ਗੁਰੂ ਘਰ ਦਾ ਗ੍ਰੰਥੀ ਸੀ। ਉਹਨੇ ਸਾਨੂੰ ਪੁੱਛਿਆ, ਉਹ ਮੁੰਡਿਓ ਕੀ ਪੜ੍ਹਦੇ ਹੋ? ਆਂਦਾ ਵੀ ਮੈਂ ਉਹਨੂੰ ਦੱਸਿਆ ਨਾਨਾ ਜੀ ਪੜ੍ਹਨਾ ਕੀ ਆ, ਸਾਡਾ ਮਾਸਟਰ ਹੁੱਕੇ ਦਾ ਬੜਾ ਸ਼ੌਕੀਨ ਆ ਤੇ ਕੋਲੇ ਪਵਾਈ ਜਾਂਦਾ ਹੁੱਕੇ 'ਚ। ਜਦੋਂ ਹੁੱਕੇ ਦੇ ਕੋਲੇ ਠੰਡੇ ਹੁੰਦੇ ਆਵਾਜ਼ ਮਾਰਦਾ ਵਾ, ਚੁੱਲ੍ਹੇ 'ਚੋਂ ਲਿਆ ਕੇ ਕੋਲੇ ਹੀ ਪਾਈ ਦੇ, ਉਹੀ ਪੜ੍ਹੇ, ਹੋਰ ਕੱਖ ਨਹੀਂ ਪੜ੍ਹੇ। ਆਂਦੇ ਮੇਰੇ ਨਾਨੇ ਨੂੰ ਇੰਨਾ ਤੂਸ ਚੜਿਆ, ਇੰਨਾ ਗੁੱਸਾ ਚੜਿਆ ਵੀ ਸਕੂਲੇ ਪੜ੍ਹਨ ਜਾਂਦੇ ਹੋ ਕਿ ਹੁੱਕੇ ਤੱਤੇ ਕਰਨ ਜਾਂਦੇ ਹੋ? ਆਂਦੇ ਨਾਨੇ ਨੇ ਪਹਿਲਾਂ ਤੇ ਸਾਡੇ ਤੇ ਦਿਵਾਲੇ ਹੋਇਆ, ਦੋ ਕੁ ਕਲਾਸ ਲਾਈ ਸਾਡੀ, ਬਾਅਦ ਚ ਉਹਨੇ ਆਵਾਜ਼ ਮਾਰ ਕੇ ਆਖਿਆ ਇੰਨੀ ਵਾਰੀ ਕੋਲੇ ਤੁਸੀਂ ਉਹਦੇ ਕਹਿਣ ਤੇ ਪਾਏ ਆ, ਇੱਕ ਵਾਰੀ ਮੇਰੇ ਕਹਿਣ ਤੇ ਹੋਰ ਪਾਓ, ਇਹਦੋਂ ਗਾਂਹ ਤੁਹਾਨੂੰ ਕੋਲੇ ਪਾਉਣ ਦੀ ਲੋੜ ਹੀ ਨਹੀਂ ਪੈਣੀ। ਉਹ ਕਹਿੰਦਾ ਮੈਂ ਬੜਾ ਹੈਰਾਨ ਹੋਇਆ ਵੀ ਇਹਨੇ ਪਤਾ ਨਹੀਂ ਕੀ ਕਹਿਣਾ। ਨਾਨੇ ਨੇ ਦਿੱਤੀ ਦਵਾਨੀ ਤੇ ਆਖਿਆ ਲਾਲ ਮਿਰਚਾਂ ਲੈ ਕੇ ਆ। ਉਹ ਕਹਿੰਦਾ ਮੈਂ ਲਾਲ ਮਿਰਚਾਂ ਲੈ ਆਇਆ। ਨਾਨੇ ਨੇ ਚੰਗੀ ਤਰ੍ਹਾਂ ਪੀਹ ਕੇ ਇੱਕ ਮੋਟੀ ਹਰੀ ਪੁੜੀ ਬੰਨ੍ਹ ਕੇ ਮੇਰੇ ਝੋਲੇ 'ਚ ਪਾਤੀ ਤੇ ਆਖਿਆ ਵੀ ਜਦੋਂ ਹੁਣ ਤੇਰਾ ਮਾਸਟਰ ਕਵੇ ਨਾ ਕੋਲੇ ਪਾ, ਕੋਲੇ ਦਵੀਂ ਪਾ ਤੇ ਮਗਰੋਂ ਇਹ ਢੇਰੀ ਕਰਦੀ ਪੁੜੀ ਤੇ ਆਪ ਉੱਥੋਂ ਖਿਸਕ ਜੀ, ਤੂੰ ਨਾ ਨਜ਼ਰ ਆਵੇਂ। ਉਹ ਕਹਿੰਦਾ ਹੁਣ ਮੈਨੂੰ ਨਹੀਂ ਨਾ ਪਤਾ ਵੀ ਇਸ ਤੋਂ ਬਾਅਦ ਕੀ ਹੋਣਾ ਵਾ, ਤੁਸੀਂ ਤੇ ਸਿਆਣੇ ਸਰੋਤੇ ਬੈਠੇ ਹੋ, ਤੁਸੀਂ ਤੇ ਸਮਝ ਗਏ ਹੋ ਵੀ ਗਾਂਹ ਦਾ ਧੂੰਆਂ ਨਿਕਲ ਜਾਣਾ। ਪਰ ਉਹ ਕਹਿੰਦਾ ਮੈਂ ਉਦੋਂ ਨਿਆਣਾ ਸੀ, ਮੈਨੂੰ ਨਹੀਂ ਪਤਾ। ਉਹ ਕਹਿੰਦਾ ਕੁਦਰਤੀ ਮਾਸਟਰ ਦਾ ਮਾੜਾ ਟਾਈਮ ਆ ਗਿਆ, ਉਹਨੇ ਮੈਨੂੰ ਆਖਿਆ ਚੱਲ ਓਏ ਮੁੰਡਿਆ ਲਿਆ ਕੋਲੇ ਤੱਤੇ ਤੱਤੇ। ਉਹ ਕਹਿੰਦਾ ਕੋਲੇ ਤੇ ਮੈਂ ਲਿਆਇਆ, ਪੁੜੀ ਮੇਰੇ ਝੋਲੇ 'ਚ ਹੀ, ਕੋਲੇ ਪਾ ਕੇ ਮੈਂ ਪੁੜੀ ਢੇਰੀ ਕੀਤੀ, ਜੂੰ ਉੱਥੋਂ ਖਿਸਕਿਆ ਮੁੜ ਕੇ ਨਹੀਂ ਸਕੂਲ ਦਾ ਮੂੰਹ ਵੇਖਿਆ। ਉਹ ਕਹਿੰਦਾ ਦੂਜੇ ਦਿਨ ਮੈਨੂੰ ਪਤਾ ਲੱਗਾ ਮਾਸਟਰ ਹੁਣੀ ਚਾਲਾਂ ਹੀ ਮਾਰ ਗਏ ਆ। ਮੈਂ ਕਿਹਾ ਵੀ ਠੀਕ ਆ, ਫਿਰ ਤੇਰਾ ਨਾਨਾ ਸਹੀ ਰਾਹ ਦੱਸ ਗਿਆ। ਉਹ ਆਂਦਾ ਮੈਨੂੰ ਹੁਣ ਸਮਝ ਆਉਂਦੀ ਆ ਵੀ ਜਿਹੜੇ ਗੁਰੂ ਕੇ ਸਿੱਖ ਨੇ ਤਮਾਕੂ ਵਾਲਿਆਂ ਦੀ ਸੰਗਤ ਨਹੀਂ ਕਰ ਸਕਦੇ। ਉਹ ਕਹਿੰਦਾ ਮੇਰੇ ਨਾਲ ਦੇ ਤੇ ਅਫਸਰ ਬਣ ਗਏ ਆ, ਮੈਂ ਗੁਰਦੁਆਰੇ ਹੁਣ ਝਾੜੂ ਹੀ ਮਾਰਦਾ ਵਾਂ, ਪਰ ਕਹਿੰਦਾ ਮੈਨੂੰ ਸਕੂਨ ਆ। ਕਹਿੰਦਾ ਜਿੰਨੀ ਮੈਂ ਗਲਤੀ ਕੀਤੀ ਸੀ ਸਾਰੀ ਮੇਰੀ ਬਖਸ਼ੀ ਗਈ। ਇਹ ਕਹਿੰਦਾ ਹੁਣ ਵੇਖ ਲਈ, ਦੱਸਣ ਵਾਲੀ ਗੱਲ ਹੋਊ ਤੇ ਦੱਸਦੀ।
ਮੈਂ ਕਿਹਾ ਠੀਕ ਆ। ਕਈ ਐਦਾਂ ਦੇ ਵੀ ਹੁੰਦੇ ਨੇ ਜਿਹੜੇ ਐਦਾਂ ਦਾ ਵੀ ਮਾਰਕਾ ਮਾਰ ਜਾਂਦੇ ਨੇ। ਇਹਦੇ ਬਾਲੀ ਆ ਨਾ ਜਿਹੜਾ ਜਿੱਦਾਂ ਦਾ ਧਾਰ ਜੇ।